ਉਹ ਸਾਨੂੰ ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਬਹੁਤ ਹੀ ਅਮਨ ਸ਼ਾਂਤੀ ਨਾਲ ਅਸੀਂ ਇਲੈਕਸ਼ਨ ਕਰਵਾਈ ਜੀ ਉਸ ਤੋਂ ਬਾਅਦ ਜਿਹੜੀ ਹਾਰੀ ਹੋਈ ਆਮ ਆਦਮੀ ਪਾਰਟੀ ਦੀ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਸਾਡੀ ਜਿਵੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਸਾਡੇ ਦੀ ਬੜੀ ਵਾਨੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਇਹਨਾਂ ਬੰਦਿਆਂ ਨੇ ਸਾਡੇ ਤੇਜ ਝਾਰ ਨਾਲ ਸਾਡੇ ਤੇ ਵਾਰ ਕੀਤਾ ਜੀ ਅਸੀਂ ਆਪਣੀਆਂ ਜਾਨਾਂ ਬਚਾ ਕੇ ਬੜੀ ਮੁਸ਼ਕਲ ਮਾਝੇ ਨਾਲ ਸਾਡੀ ਹੱਥ ਜੋੜ ਕੇ ਬੇਨਤੀ ਆ ਜੀ ਸਾਡੀ ਸੁਣਵਾਈ ਨਹੀਂ ਹੋ ਰਹੀ ਸਾਡੇ ਨਾਲ ਪੋਲਿਟਿਕਲ ਪ੍ਰੈਸ਼ਰ ਤੇ ਜਿਆਦਾ ਤਕਾ ਹੋ ਰਿਹਾ ਹੈ ਤੇ ਇਹ ਤਕਾ ਜਿਹੜਾ ਪੋਲਿਟਿਕ ਇਹ ਜਿਹੜਾ ਲੀਡਰ ਕਰਵਾ ਰਹੇ ਨੇ ਤੇ ਜਦੋਂ ਦੀ ਇਲੈਕਸ਼ਨ ਹੋਈ ਸਾਡੀ ਉਹਨਾਂ ਦਾ ਰਾਜਨੀਤਿਕ ਬਾਜ਼ੀ ਚੱਲਦੀ ਪਈ ਉਹਨਾਂ ਨੇ ਸਾਡੇ ਤੇ ਬਹੁਤ ਵਧੀਕੀਆਂ ਕੀਤੀਆਂ ਪਹਿਲਾਂ ਸਾਡਾ ਕੈਮਰਾ ਤੋੜਿਆ ਨਾਲ ਸਾਡੇ ਵੱਡੇ ਭਜਾ ਸਾਹ ਦੁੱਧ ਦੇ ਕੇ ਆਉਂਦੇ ਸੀ ਉੱਥੇ ਇਹਨਾਂ ਨੇ ਬੰਦੇ ਬੰਦੇ ਇਕੱਠੇ ਕੀਤੇ ਸੀ ਸਾਨੂੰ ਪਤਾ ਨਹੀਂ ਉਥੇ ਤੇ ਦੇਵੀ ਉਹਨੇ ਲਲਕਾਰਾ ਮਾਰਿਆ ਇਹਨਾਂ ਨੂੰ ਜਾਣ ਨਹੀਂ ਦਿੱਤੀ। ਕਰਨ ਦੇ ਬਸੇ ਸਰਪੰਚੀ ਤੋਂ ਸਾਡੀ ਰੰਜਜਬਾਸੀ ਇਹਨਾਂ ਨਾਲ ਚੱਲਣ ਦੀ ਪਹਿਲਾਂ ਕੋਈ ਗੱਲ ਨਹੀਂ ਸੀ ਇਹਨਾਂ ਦੇ ਨਾਲ ਸਾਡੀ ਉਦੋਂ ਦੀ ਜਦੋਂ ਦੀ ਹੋਈ ਆ ਸਾਡੀ ਜਦੋਂ ਦੇ ਆਪਾਂ ਜਿੱਤੇ ਆ ਨਾ ਉਦੋਂ ਦੀ ਬਸ ਸਾਡੇ ਨਾਲ ਰੰਜਜਬਾਸੀ ਦਾ ਰਕਤ ਸੀ। ਤੇ ਇਹਨਾਂ ਨੂੰ ਬਹਾਰ ਦੇਣਾ ਬਹੁਤ ੱਕਾ ਕਰ ਗਏ ਸੀ ਸਾਡੇ ਨਾਲ ਰੋਜ਼ ਝਗੜਾ ਕਰਦੇ ਸੀ ਕਦੀ ਗੋਲੀਆਂ ਚਲਾਉਂਦੇ ਸੀ ਕਦੀ ਕੁਛ ਕਰਦੇ ਸੀ। ਤੇ 10 ਮੇਰਾ ਸਰਪੰਚ ਬਣਿਆ ਵਾ ਉਹ ਤੇ ਬੜਾ ਹਮਲਾ ਕਰਦਾ ਹੈ ਤੁਹਾਡੇ ਸਾਰੇ ਬੰਦਿਆਂ ਨੇ ਸਟਾ ਲਾਈਆਂ ਵਾ ਆਤਰਾ ਨਾਲ ਵਧਿਆ ਗਿਆ ਆਤਰਾ ਨਾਲ ਵਾਰ ਕੀਤਾ ਸਰਪੰਚ ਜੀ ਲੱਖ ਸੁੱਖ ਅਜੀ ਮੈਂ ਐਕਸਮੈਨ ਫੌਜੀ ਪਿੰਡ ਸਨਮਾ ਜ਼ਿਲ੍ਹਾ ਗਰਾਸਫਰ ਦਾਖਨਾ ਧਾਰੀਵਾਲ ਦਾ ਰਹਿਣ ਵਾਲਾ ਹਾਂ ਅਸੀਂ 2 15 15 ਅਕਤੂਬਰ 2025 ਦੀ ಗ್ರಾಮ ਪੰਚਾਇਤ ਦੀ ਜੋ ਇਲੈਕਸ਼ਨ ਹੋਈ ਸੀ ਸਰਪੰਚੀ ਦੀ ਉਹ ਸਾਨੂੰ ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਬਹੁਤ ਹੀ ਅਮਨ ਸ਼ਾਂਤੀ ਨਾਲ ਅਸੀਂ ਇਲੈਕਸ਼ਨ ਕਰਵਾਈ ਜੀ ਉਸ ਤੋਂ ਬਾਅਦ ਜਿਹੜੀ ਹਾਰੀ ਹੋਈ ਆਮ ਆਦਮੀ ਪਾਰਟੀ ਦੀ ਜੇ ਉਮੀਦਵਾਰ ਕੈਂਡੀਡੇਟ ਨੇ ਗਰਦੀਪ ਸਿੰਘ ਉਹ ਉਦੋਂ ਤੋਂ ਹੀ ਸਾਡੇ ਨਾਲ ਜਿਹੜੀ ਕਰੰਝਸ਼ਵਾਜੀ ਜਿਹੜੀ ਆ ਜਿਹੜੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਝਗੜਾ ਕਰਨ ਦੀ ਅਸੀਂ ਹੱਥ ਪੈਰ ਜੋੜ ਕੇ ਝੜੇ ਨੂੰ ਪਿਛਲੇ 8 ਮਹੀਨਿਆਂ ਤੋਂ ਟਾਲ ਰਹੇ ਹਾਂ ਮੇਰੀ ਬੇਨਤੀ ਆਸ ਪ੍ਰਸ਼ਾਸਨ ਨੂੰ ਸਾਡੀ ਜੀ ਵੀ ਜਿਹੜੀ ਵੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਸਾਡੇ ਦੀ ਜੀ ਬੰਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ ਸਾਡੇ ਜੀ ਸਾਡੇ ਜੀ 6 ਬੰਦੇ ਜ਼ਖਮੀ ਆ ਜੀ ਬਾਕੀ ਬਾਕੀ ਸਾਡ ਦੋ ਦੋ ਬੰਦੇ ਸਾਡੇ ਜੀ ਅੰਮ੍ਰਿਤਸਰ ਹਸਪੀਟਲ ਦਾਖਲ ਨੇ ਇਹਨਾਂ ਬੰਦੇ ਸਾਡੇ ਸਰਕਾਰੀ ਹਸਪਤਾਲ ਗਰਦਾਸਪੁਰ ਦਾਖਲ ਨੇ ਮੈਂ ਅਮਰਜੀਤ ਸਿੰਘ ਮੈਂ ਅਬਰੋਲ ਹਸਪੀਟਲ ਗਰਦਾਸਪੁਰ ਵਿੱਚ ਐਡਮਿਟ ਹਾਂ ਹਮਲਾ ਕਰਨ ਵਾਲੇ ਬੰਦੇ ਕਿੰਨੇ ਸੀ ਹਮਲਾ ਕਰਨ ਵਾਲੇ ਬੰਦੇ ਜੀ ਚਰਨਜੀਤ ਸਿੰਘ ਬੋਨੀ son of ਹਰਦੇਵ ਸਿੰਘ ਗੁਰਦੀਪ ਸਿੰਘ son of ਜਗਿੰਦਰ ਸਿੰਘ ਗੁਰਸਰਨ ਸਿੰਘ son of ਜਗਿੰਦਰ ਸਿੰਘ ਹਰਪਾਲ ਸਿੰਘ son of ਮੰਦਲ ਮੰਗਲ ਸਿੰਘ ਗੁਰਮੁਖ ਸਿੰਘ son of ਨਥਾ ਸਿੰਘ ਇਨਾ ਬੰਦਿਆਂ ਨੇ ਸਾਡੇ ਤੇਜ ਹਥਿਆਰ ਨਾਲ ਸਾਡੇ ਤੇ ਵਾਰ ਕੀਤਾ ਜੀ ਅਸੀਂ ਆਪਣੀਆਂ ਜਾਨਾਂ ਬਚਾ ਕੇ ਬੜੀ ਮੁਸ਼ਕਲ ਬਚੇ ਹਾਂ ਜੀ ਸਾਡੀ ਸਾਰੇ ਹੀ ਪੰਜਾਬ ਦੇ ਵਿੱਚ ਜੋ ਕੀ ਸਾਡੇ ਵਕੀਲ ਸਹਿਬਾਨ ਨੇ ਜਾਂ ਜੱਜ ਸਹਿਬਾਨ ਨੇ ਸਾਡੀ ਹੱਥ ਜੋੜ ਕੇ ਬੇਨਤੀ ਆ ਜੀ ਸਾਡੀ ਸੁਣਵਾਈ ਨਹੀਂ ਹੋ ਰਹੀ ਸਾਡੇ ਨਾਲ ਪੋਲਿਟੀਕਲ ਪ੍ਰੈਸ਼ਰ ਤੇ ਯਾਦ ਤੱਕਾ ਹੋ ਰਿਹਾ ਹੈ ਤੇ ਇਹ ਤੱਕਾ ਜਿਹੜਾ ਪੋਲਿਟਿਕ ਇਹ ਜਿਹੜਾ ਲੀਡਰ ਕਰਵਾ ਰਹੇ ਨੇ ਸਾਡੀ ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਅਤੇ ਕਾਨੂੰਨ ਨੂੰ ਵੀ ਸਾਡੀ ਸੁਣੀ ਜਾਵੇ ਮੈਂ ਇੰਨੀ ਹੀ ਬੇਨਤੀ ਕਰਦਾ ਹੋਇਆ ਆਪਣੀਆਂ ਆਪਣੀ ਬੇਨਤੀ ਨੂੰ ਸਮਾਪਤ ਕਰਦਾ ਹਾਂ ਮਨਦੀਪ ਕੌਰ ਜੀ ਹਾਂਜੀ ਹਸਨ ਅਮਰਜੀਤ ਸਿੰਘ ਹਾਂਜੀ ਆਰਮੀਚ ਤੇ ਇਹਨਾਂ ਨੂੰ ਬਾਹੜੇ ਨਾਲ ਬਹੁਤ ੱਕਾ ਕਰਦੇ ਸੀ ਸਾਡੇ ਨਾਲ ਰੋਜ਼ ਝਗੜਾ ਕਰਦੇ ਸੀ ਕਦੀ ਗੋਲੀਆਂ ਚਲਾਉਂਦੇ ਸੀ ਕਦੀ ਕੁੱਛ ਕਰਦੇ ਸੀ ਤੇ ਧੀਰ ਮੇਰਾ ਸਰਪੰਚ ਬਣਿਆ ਉਹਤੇ ਬੜਾ ਹਮਲਾ ਕਰਦਾ ਜੇ ਤੇ ਇਹਨਾਂ ਨੇ ਸਾਨੂੰ ਜਾਣ ਬੁੱਝ ਕੇ ਸਾਡੇ ਨਾਲ ਹਮਲਾ ਕੀਤਾ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਸਾਰੇ ਬੰਦਿਆਂ ਨੂੰ ਛਟਾਂ ਲਾਈਆਂ ਵਾ ਦਾਤਰਾ ਨਾਲ ਵੜਿਆ ਗਿਆ ਦਾਤਰਾ ਨਾਲ ਵਾਰ ਕੀਤਾ ਸਰਪੰਚੀ ਦੇ ਇਲੈਕਸ਼ਨ ਤੋਂ ਹਾਂਜੀ ਬਹੁਤ ਜ਼ਿਆਦਾ ਸਾਡੇ ਨਾਲ ਤਾਂ ਵਾਰਡੇ ਬੰਦੇ ਚੱਕਨੀ ਕੀਤੇ ਆ ਬਹੁਤ ਸੀਰੀਅਸ ਬੰਦੇ ਆ ਸਾਡੇ ਉਸ ਦੀ ਕਾਰਵਾਈ ਕੁਸ ਨੇ ਅਜੇ ਕੁਝ ਨਹੀਂ ਕੀਤਾ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਪੁਰਸ ਨੇ ਸਾਡੇ ਨਾਲ ਨਹੀਂ ਸੁਣਵਾਈ ਕੀਤੀ ਸਾਡੇ ਨਾਲ ਬਹੁਤ ਤਕਾ ਹੋ ਰਿਹਾ ਹੈ ਜੀ ਆ ਨਾਮ ਗੁਰਜੀਤ ਕੌਰ ਮੈਂ ਪਿੰਡ ਸੰਦਵਾਂ ਦੀ ਸਰਪੰਚ ਮੌਜੂਦਾ ਸਾਡੀ ਗੁਰਦੀਪ ਸਿੰਘ ਹੋਣਾ ਨਾਲ ਇਲੈਕਸ਼ਨ ਹੋਈ ਸੀ ਤੇ ਜਦੋਂ ਦੀ ਇਲੈਕਸ਼ਨ ਹੋਈ ਸਾਡੀ ਉਹਨਾਂ ਨਾਲ ਰਾਜਨੀਤਿਕ ਬਾਜੀ ਚੱਲਦੀ ਪਈ ਉਹਨਾਂ ਨੇ ਸਾਡੇ ਤੇ ਬਹੁਤ ਵਧੀਆਂ ਕੀਤੀਆਂ ਪਹਿਲਾਂ ਸਾਡਾ ਕੈਮਰਾ ਤੋੜਿਆ ਉਹਨਾਂ ਨੇ ਫੇਰ ਸਾਡੇ ਤੇ ਗੋਲੀ ਵੀ ਚਲਾਈ ਉਹਨਾਂ ਨੇ ਉਹ ਸਾਡੀ ਦੋਵੇਂ ਤਰ੍ਹਾਂ ਦੀ ਸਾਡੀ ਉਥੇ ਰਾਜੀਨਾਵਾ ਹੋਇਆ ਵਾ ਸਾਡਾ ਉਥੇ ਉਦੋਂ ਇਹਨਾਂ ਨੇ ਸੇ ਕਿਹਾ ਸੀ ਵੀ ਆਪਾਂ ਅੱਗੇ ਤੋਂ ਕੋਈ ਵਧੀ ਕੀ ਨਹੀਂ ਕਰਾਂਗੇ ਪਰ ਇਹ ਨਹੀਂ ਢਲੇ ਸਾਡੇ ਨਾਲ ਰਾਹ ਗਲੀ ਜਾਂਦੇ ਆ ਵੀ ਇਹਨਾਂ ਗਾਲੀ ਗਲੋਚ ਬਹੁਤ ਕਰਦੇ ਰਹੇ ਸਾਡੇ ਨਾਲ ਤੇ ਬਾਕੀ ਇਹ ਵੀ ਜੋ ਮੌਜੂਦਾ ਸਰਕਾਰ ਅਸੀਂ ਕਾਂਗਰਸ ਵੱਲੋਂ ਬਣਿਆ ਇਹ ਸਾਡੇ ਤੇ ਧੱਕਾ ਹੀ ਕਰਨ ਦੀ ਕੋਸ਼ਿਸ਼ ਕਰਦੇ ਜਦੋਂ ਦੇ ਵੀ ਆਪਾਂ ਬਣਿਆ ਸਾਡੇ ਵੱਡੇ ਭਾਜੀ ਸਾਡ ਦੁੱਧ ਦੇ ਕੇ ਆਉਂਦੇ ਸੀ ਉਥੇ ਇਹਨਾਂ ਨੇ ਬੰਦੇ-ਬੁੰਦੇ ਇਕੱਠੇ ਕੀਤੇ ਸੀ ਸਾਨੂੰ ਪਤਾ ਨਹੀਂ ਉਥੇ ਇੱਕ ਦੇਹੀ ਵੀ ਉਹਨੇ ਲਲਕਾਰਾ ਮਾਰਿਆ ਇਹਨਾਂ ਨੂੰ ਜਾਨ ਨਹੀਂ ਦੇਣਾ ਉਥੇ ਫੜ ਕੇ ਨਾ ਢਾਲਿਆ ਜਦੋਂ ਨੂੰ ਸਾਨੂੰ ਫੋਨ ਆਇਆ ਉਤੋਂ ਆਪਾਂ ਗਏ ਆ ਉਦੋਂ ਨੂੰ ਸਾਡੇ ਸਾਰਿਆਂ ਬੰਦਿਆਂ ਨੂੰ ਸੱਟਾਂ ਲੱਗੀਆਂ ਉਹਨਾਂ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਬਹੁਤ ਸੀਰੀਅਸ ਮੇਰੇ ਹਸਬੰਦ ਵੀ ਵੱਡੇ ਭਾਜੀ ਵੀ ਉਹ ਕੱਲ੍ਹ ਦੇ ਹੀ ਗੁੰਮ ਪਏ ਨੇ ਸਾਡੀ ਕੋਈ ਅੱਜ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ ਕਾਰਨ ਬਸ ਸਰਪੰਚੀ ਤੋਂ ਹੀ ਸਾਡੀ ਰੰਜਜਬਾਸੀ ਇਹਨਾਂ ਨਾਲ ਚੱਲਣ ਦੀ ਪਹਿਲਾਂ ਕੋਈ ਗੱਲ ਨਹੀਂ ਸੀ ਇਹਨਾਂ ਦੇ ਨਾਲ ਸਾਡੀ ਉਦੋਂ ਦੀ ਜਦੋਂ ਦੀ ਹੋਈ ਆ ਸਾਡੀ ਜਦੋਂ ਦੇ ਆਪਾਂ ਜਿੱਤੇ ਆ ਨਾ ਉਦੋਂ ਦੀ ਬਸ ਸਾਡੇ ਨਾਲ ਰੰਜਜਬਾਸੀ ਰੱਖਣ ਦੇ ਆ ਕਿੰਨੇ ਬੰਦੇ ਜਿਹੜੇ ਹਮਲਾ ਕਰਨ ਵਾਲੇ ਹਮਲਾ ਕਰਨ ਵਾਲੇ ਕਾਫੀ ਬੰਦੇ ਇਹਨਾਂ ਨੇ ਇਕੱਠੇ ਕੀਤੇ ਸੀ ਉਥੇ ਉਥੇ ਦੇਵੀ ਸੀ ਉਹਦਾ ਬੇਟਾ ਸੀ ਬੋਨੀ ਤਿੰਨੇ ਬ੍ਰਦਰ ਇਹ ਸੀ ਬਾਕੀ ਕਿੰਨੇ ਉਥੇ ਬੰਦੇ ਕਾਫੀ ਸਤੇ ਉਥੇ ਭਾਲਾ ਸੀ ਬਿਟਾ ਹੀ ਬੜੇ ਬੰਦੇ ਉਹਨਾਂ ਨੇ ਇਕੱਠੇ ਕੀਤੇ ਸੀ ਉਥੇ ਆਉਂਦੇ ਆਉਂਦੇ ਉਹਨਾਂ ਨੇ ਜਦੋਂ ਜੂੰ ਅਸੀਂ ਪਹੁੰਚੇ ਉਦੋਂ ਨੂੰ ਬਹੁਤ ਵੱਡ ਫਟ ਕਰਤੀ ਇਹਨਾਂ ਨੇ ਬਹੁਤ ਸਾਡੇ ਨਾਲ ਧੱਕਾ ਹੋਣ ਡਿਆ ਜੀ ਸਾਡੀ ਜੋ ਬਣਦੀ ਸਾਡੀ ਕਾਰਵਾਈ ਕਰਨ ਸਾਡੀ ਕੋਈ ਅਜੇ ਤੱਕ ਸਾਡੇ ਬੰਦੇ ਪਏ ਹਸਪੀਟਲਾਂ 'ਚ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਇੱਥੇ ਅਸੀਂ ਧੱਕੇ ਖਾਂਦੇ ਗੱਲ ਦੇ ਇੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਮੰਗ ਇਹ ਵੀ ਸਾਡੀ ਸੁਣਵਾਈ ਕਰੋ ਜੋ ਵੀ ਸਾਡਾ ਬਣਦਾ ਸਾਡ ਬੰਦੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਪਹਿਲਾਂ ਸਾਡੀ ਜਦੋਂ ਦੀ ਸਾਡੇ ਇਹਨਾਂ ਨੇ ਉਦੋਂ ਵੀ ਸਾਡੇ ਤੇ ਜਦੋਂ ਗੋਲੀ ਚਲਾਈ ਪਿੰਡ ਦੇ ਵਿੱਚ ਉਦੋਂ ਵੀ ਅਸੀਂ ਹਜੇ ਵੀ ਸਾਡੇ ਕੋਲ ਸੋ ਕੰਪਲੇਂਟ ਹੈਗੀ ਆ ਸਾਡੀ ਜੋ ਇਹਨਾਂ ਨੇ ਰਾਜੀਨਾਵਾ ਕੀਤਾ ਸਾਡੇ ਨਾਲ ਉਹ ਸਾਡੇ ਕੋਲ ਹਜੇ ਵੀ ਇਹਨਾਂ ਨੇ ਉੱਥੇ ਇਹ ਗੱਲ ਲਿਖ ਕੇ ਦਿੱਤੀ ਸੀ ਕਿ ਆਪਾਂ ਅੱਗੇ ਤੋਂ ਕੋਈ ਵੀ ਧੀ ਕੀ ਨਹੀਂ ਕਰਾਂਗੇ ਪਿੰਡ ਸੰਦਨੀ ਥਾਣਾ ਤਾਰੀਆ ਚ ਜਿਹੜੀ ਇਹ ਦੋ ਪਿੰਡ ਦੇ ਹੀ ਆ ਜਿਹੜੇ ਉਹਨੇ ਸਿਕਨ ਉਹਦਾ ਆਪਸ ਚ ਲੜਾਈ ਚੜਾਇਆ ਤੇ ਉਸ ਬੰਦੀ ਸਾਨੂੰ ਜਿਹੜੀ ਇਨਫੋਰਮੇਸ਼ਨ ਆ ਗਈ ਐ ਐਮਐਲਏ ਰੂ ਵੀ ਆ ਗਈ ਐ ਉਸ ਤੋਂ ਜਿਹੜੀ ਅਸੀਂ ਐਫਆਈਆ ਦਰਜ ਕੀਤੀ ਹੈ ਸਰ ਮੇਰੀ ਗੱਲ ਤੋਂ ਜਿਹੜਾ ਧਰਵਾਉ ਇਹ ਕੋਈ ਨਾ ਪੁਰਾਣੀ ਸਰਪੰਚੀ ਤੋਂ ਲੈ ਕੇ ਇਹਨਾਂ ਦੀ ਕੋਈ ਆਪਸੀ ਸੀਗੀ ਕੋਈ ਖਿਚਤਾਨ ਉਸ ਤੋਂ ਉਸੇ ਤਹਿਤ ਜਿਹੜਾ ਇਹ ਲੜਾਈ ਹੋਈ ਇਹਨਾਂ ਜਿਹੜਿਆਂ ਦੇ ਬੱਚੇ ਨੇ ਇਹ ਗੁਰਦੀਪ ਸਿੰਘ ਦੇ ਬਿਆਨਾਂ ਦੇ ਅਨੁਸਾਰ ਜੇ ਐਫਆਈਆ ਦਰਜ ਕੀਤੀ ਹੈ ਤੇ ਜਿਹੜੇ ਉਹਨਾਂ ਨੇ ਜਿਹਨਾਂ ਨਾਮ ਲਖਾਏ ਉਹਨਾਂ ਸਾਰਿਆਂ ਦੇ ਖਿਲਾਫ ਬਾਈ ਨੂੰ ਐਫਆਈਆ ਦਰਜ ਕੀਤੀ ਹੈ